ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜਿਹੜੇ ਇਨਸਾਨਾਂ ਬਾਰੇ, ਜਿਹੜੇ ਇਨਸਾਨ ਸਾਡੀ ਜ਼ਿੰਦਗੀ ਦੇ ਵਿੱਚ ਹੁੰਦੇ ਨੇ। ਹਰੇਕ ਦੀ ਲਾਈਫ ਦੇ ਵਿੱਚ ਦੋ ਤਰ੍ਹਾਂ ਦੇ ਇਨਸਾਨ ਆਉਂਦੇ ਨੇ ਤੇ ਉਹ ਦੋ ਤਰ੍ਹਾਂ ਦੇ ਇਨਸਾਨਾਂ ਵਿੱਚੋਂ ਜਿਹੜਾ ਸਹੀ ਇਨਸਾਨ ਪਹਿਚਾਨਣਾ ਉਹ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਹਰ ਇੱਕ ਇਨਸਾਨ ਦਾ ਇੱਕ ਆਪਣਾ ਉਹਦਾ ਸੁਭਾਅ ਹੁੰਦਾ, ਉਹਦਾ ਆਪਣਾ ਵਤੀਰਾ ਹੁੰਦਾ, ਦੂਜਿਆਂ ਨਾਲ ਉਹ ਕਿਵੇਂ ਡੀਲ ਕਰਦੇ ਨੇ। ਸੋ ਕਈ ਇਨਸਾਨ ਇੱਕ ਦੂਸਰੇ ਨਾਲ ਪਿਆਰ ਵਧਾਉਣ ਦੇ ਵਾਸਤੇ ਸੱਚੇ ਮਨ ਦੇ ਨਾਲ ਉਹਦੇ ਨਾਲ ਜੁੜਦੇ ਨੇ ਤੇ ਦੂਸਰੇ ਪਾਸੇ ਕਈ ਇਨਸਾਨ ਅਜਿਹੇ ਹੁੰਦੇ ਜਿਹੜੇ ਸਿਰਫ ਆਪਣੇ ਹੀ ਮਤਲਬ ਨਾਲ ਜਾਂ ਆਪਣੇ ਕੰਮ ਕਢਵਾਉਣ ਦੇ ਨਾਲ ਦੂਸਰੇ ਇਨਸਾਨ ਦੇ ਨਾਲ ਜੁੜਦੇ ਨੇ। ਸੋ ਇਹ ਦੋਨੋਂ ਇਨਸਾਨਾਂ ਦੇ ਨਾਲ ਤੁਹਾਨੂੰ ਲਾਈਫ ਦੇ ਵਿੱਚ ਇੱਕ ਨਾ ਇੱਕ ਵਾਰੀ ਡੀਲ ਜ਼ਰੂਰ ਕਰਨਾ ਪੈਂਦਾ ਤੇ ਕਈ ਇਨਸਾਨ ਇਹੋ ਜਿਹੇ ਇਨਸਾਨਾਂ ਦੇ ਕਹਿ ਲਓ ਕਿ ਚੱਕਰਾਂ ਦੇ ਵਿੱਚ ਆ ਕੇ ਫਸ ਕੇ ਉਹਦੇ ਤੇ ਬਿਲੀਵ ਕਰਕੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਨੁਕਸਾਨ ਦੇ ਵਿੱਚ ਫਸਾ ਲੈਂਦੇ ਨੇ। ਸੋ ਉਹਨਾਂ ਦੋਨਾਂ ਇਨਸਾਨਾਂ ਨੂੰ ਜਿਹੜਾ ਪਹਿਚਾਣਨਾ ਉਹ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਜ਼ਰੂਰੀ। ਸੋ ਇਹਨਾਂ ਵਿੱਚ ਨੰਬਰ 1 ਕੈਟਾਗਰੀ ਤੇ ਜਿਹੜੇ ਇਨਸਾਨ ਆਉਂਦੇ ਨੇ, ਜਿਹੜੇ ਦਿਲ ਤੋਂ ਤੁਹਾਡੇ ਨਾਲ ਲੱਗ ਕੇ ਕੰਮ ਕਰਦੇ ਨੇ, ਤੁਹਾਡੇ ਤੇ ਬਿਲੀਵ ਕਰਦੇ ਨੇ, ਤਾਂ ਉਲਟਾ ਤੁਹਾਨੂੰ ਵੀ ਉਹਦੇ ਤੇ ਓਨਾ ਹੀ ਬਿਲੀਵ ਕਰਨਾ ਪਵੇਗਾ ਜੇ ਤੁਸੀਂ ਆਪਣੇ ਉਹ ਰਿਲੇਸ਼ਨ ਨੂੰ ਜੇ ਸੱਚੀ ਕਾਮਯਾਬ ਬਣਾਉਣਾ ਚਾਹੁੰਦੇ ਜੇ। ਪਰ ਜੇ ਤੁਸੀਂ ਵੀ ਉਹਦੇ ਨਾਲ ਉਸੇ ਹੀ ਤਰੀਕੇ ਨਾਲ ਧੋਖਾ ਕਰੋਗੇ ਤਾਂ ਤੁਸੀਂ ਵੀ ਉਹ 2 ਨੰਬਰ ਵਾਲੀ ਕੈਟਾਗਰੀ ਵਾਲੇ ਬੰਦਿਆਂ ਦੇ ਵਿੱਚ ਆ ਜਾਓਗੇ। ਸੋ ਇੱਕ ਬਿਲੀਵ ਤੇ ਇੱਕ ਦੂਸਰਾ ਬਿਲੀਵ ਜਦੋਂ ਆਪਸ ਦੇ ਵਿੱਚ ਉਹਨਾਂ ਦੀ ਮਿਊਚੁਅਲ ਅੰਡਰਸਟੈਂਡਿੰਗ ਹੁੰਦੀ ਆ ਤਾਂ ਇੱਕ ਵਧੀਆ ਜਿਹੜਾ ਉਹ ਰਿਲੇਸ਼ਨ ਨਿਕਲ ਕੇ ਬਾਹਰ ਆਉਂਦਾ ਆ। ਉਹ ਇੱਕ ਪਤੀ ਪਤਨੀ ਦੇ ਰੂਪ ਵਿੱਚ ਵੀ ਹੋ ਸਕਦਾ ਵਾ, ਮਾਂ-ਬਾਪ ਦੇ ਰੂਪ ਵਿੱਚ ਵੀ ਹੋ ਸਕਦਾ ਆ, ਯਾਰੀ ਦੋਸਤੀ ਦੇ ਰੂਪ ਵਿੱਚ ਹੋ ਸਕਦਾ, ਇੱਕ ਭੈਣ ਭਰਾਵਾਂ ਦੇ ਰੂਪ ਵਿੱਚ ਹੋ ਸਕਦਾ, ਜਾਂ ਤੁਹਾਡਾ ਕੋਈ ਸਾਕ ਸੰਬੰਧੀ ਰਿਸ਼ਤੇਦਾਰ ਵੀ ਉਹ ਰਿਸ਼ਤਾ ਉਹ ਹੋ ਸਕਦਾ ਆ। ਸੋ ਫਸਟ ਕੈਟਾਗਰੀ ਜਿਹੜੀ ਤੇ ਮੈਂ ਤੁਹਾਨੂੰ ਦੱਸ ਰਿਹਾ ਉਹ ਹੈ ਤੁਹਾਡੀ ਇੱਕ ਦੂਸਰੇ ਨਾਲ ਮਿਊਚੁਅਲ ਅੰਡਰਸਟੈਂਡਿੰਗ, ਤੁਹਾਡੀ ਜਿਹੜੀ ਇੱਕ ਦੇ ਨਾਲ ਦੂਸਰੇ ਦੇ ਨਾਲ ਜਿਹੜੀ ਉਹ ਤੁਹਾਡਾ ਸੰਪੂਰਨ ਰਿਲੇਸ਼ਨ, ਕਿ ਤੁਹਾਨੂੰ 100% ਉਹਦੇ ਤੇ ਯਕੀਨ ਆ ਕਿ ਲਾਈਫ ਵਿੱਚ ਤੁਹਾਨੂੰ ਉਹ ਕਿਤੇ ਵੀ ਧੋਖਾ ਨਹੀਂ ਦੇਗਾ ਤੇ ਨਾ ਹੀ ਉਹ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਨ ਵਾਸਤੇ, ਆਪਣੇ ਆਪ ਨੂੰ ਉੱਚਾ ਚੁੱਕਣ ਵਾਸਤੇ ਤੁਹਾਨੂੰ ਨੀਵਾਂ ਦਿਖਾ ਰਿਹਾ, ਉਹ ਸਗੋਂ ਤੁਹਾਡੀ ਸਪੋਰਟ ਕਰੇਗਾ। ਸੋ ਇਹ ਹੋ ਗਿਆ ਇੱਕ ਨੰਬਰ ਤੇ ਜਿਹੜੇ ਕੈਟਾਗਰੀ ਵਾਲੇ ਲੋਕ ਹੁੰਦੇ ਨੇ, ਜਿਹੜੇ ਸੱਚੇ ਮਨ ਨਾਲ ਤੁਹਾਡਾ ਸੱਚੀ ਯਕੀਨ ਕਰਦੇ ਨੇ। ਪਰ ਇੱਕ ਗੱਲ ਇੱਥੇ ਨੋਟ ਕਰਨ ਵਾਲੀ ਆ ਕਿ ਇੱਦਾਂ ਦੇ ਇਨਸਾਨ ਜ਼ਿੰਦਗੀ ਵਿੱਚ ਬਹੁਤ ਘੱਟ ਹੁੰਦੇ ਨੇ। ਜ਼ਿੰਦਗੀ ਦੇ ਵਿੱਚ ਇੱਕ ਜਾਂ ਦੋ ਇਨਸਾਨ ਹੀ ਬਹੁਤ ਹੀ ਕਹਿ ਲਓ ਕਿ ਕਰਮਾਂ ਭਾਗਾਂ ਨਾਲ ਹੀ ਮਤਲਬ ਉਹ ਇਨਸਾਨ ਦੀ ਜ਼ਿੰਦਗੀ ਵਿੱਚ ਆਉਂਦੇ ਨੇ। ਸੋ ਉਹਨਾਂ ਵਿੱਚ ਫਸਟ ਕੈਟਾਗਰੀ ਤੇ ਜਿਹੜਾ ਆਪਾਂ ਇਨਸਾਨ ਰੱਖਣਾ ਆ ਉਹ ਐਜ਼ ਆਲਵੇਜ਼ ਤੁਹਾਡੇ ਮਾਂ ਪਿਓ, ਤੁਹਾਡਾ ਮਾਂ ਤੇ ਬਾਪ ਜਾਂ ਕੋਈ ਹੋਰ ਉਹਨਾਂ ਦੇ ਜਗ੍ਹਾ, ਜਿਵੇਂ ਦਾਦਾ ਦਾਦੀ ਜੀ ਜਾਂ ਕੁਛ ਇੱਦਾਂ ਦੇ ਰਿਲੇਸ਼ਨ ਜਿਹੜੇ ਤੁਹਾਡੇ ਸੱਚੀ ਬਲੱਡ ਰਿਲੇਸ਼ਨ ਦੇ ਵਿੱਚ ਆ ਰਹੇ ਆ। ਪਰ ਇੱਕ ਨੰਬਰ 'ਤੇ ਹਮੇਸ਼ਾ ਰਹਿਣਗੇ ਤੁਹਾਡੇ ਮਾਂ ਪਿਓ। ਦੋਸਤੋ, ਇਹਦੇ ਵਿੱਚ ਜਿਹੜੀ ਦੂਸਰੀ ਕੈਟਾਗਰੀ ਵਾਲੇ ਬੰਦੇ ਆ, ਉਹ ਸਿਰਫ ਤੁਹਾਨੂੰ ਯੂਜ਼ ਕਰਨਗੇ। ਸ਼ੁਰੂ ਵਿੱਚ ਤੁਹਾਨੂੰ ਉਹ ਪਹਿਲੀ ਕੈਟਾਗਰੀ ਨਾਲੋਂ ਵੀ ਤੁਹਾਨੂੰ ਆਪਣੇ ਲੱਗਣਗੇ, ਤੁਹਾਨੂੰ ਲੱਗਣਗੇ ਵੀ ਇਹ ਕਿਤੇ ਨਾ ਕਿਤੇ ਤੇ ਯਾਰ ਮੇਰਾ ਮਾਂ ਪਿਓ ਨਹੀਂ ਮੇਰੇ ਬਾਰੇ ਇੰਨਾ ਸੋਚਦਾ ਜਿੰਨਾ ਇਹ ਮੇਰਾ ਸੋਚ ਰਿਹਾ, ਜਿੰਨਾ ਇਹ ਮੇਰੇ ਨਾਲ ਖੜ੍ਹ ਰਿਹਾ। ਪਰ ਉਹਨੇ ਇੱਕ ਟਾਰਗੇਟ ਲੈ ਕੇ ਤੁਹਾਡੇ ਨਾਲ ਚੱਲਣਾ ਆ ਕਿ ਇਸ ਮੁਕਾਮ ਤੱਕ ਮੈਂ ਇਹਦਾ ਸਾਥ ਦੇਣਾ ਆ, ਇਹਨੂੰ ਯੂਜ਼ ਕਰਨਾ ਆ। ਇੱਕ ਮੁਕਾਮ ਹਾਸਲ ਕਰਨ ਤੋਂ ਬਾਅਦ ਜਾਂ ਆਪਣਾ ਟਾਰਗੇਟ ਅਚੀਵ ਕਰਨ ਤੋਂ ਬਾਅਦ, ਉਸ ਤੋਂ ਬਾਅਦ ਜਿਹੜੀ ਉਹਨੇ ਤੁਹਾਨੂੰ ਸੱਟ ਦੇਣੀ ਹੈ ਨਾ, ਉਹ ਤੁਹਾਡੇ ਪੂਰੀ ਲਾਈਫ ਦੇ ਵਿੱਚ ਤੁਹਾਨੂੰ ਇੱਕ ਸਬਕ ਦੇ ਕੇ ਜਾਣਾ ਆ। ਤਾਂ ਉਹ ਚੀਜ਼ ਤੋਂ ਕਈ ਇਨਸਾਨ ਬਿਲਕੁਲ ਹੀ ਉੱਭਰ ਨਹੀਂ ਪਾਉਂਦੇ, ਆਪਣੇ ਆਪ ਨੂੰ ਉਹ ਸਿਚੁਏਸ਼ਨ ਵਿੱਚੋਂ ਕੱਢ ਹੀ ਨਹੀਂ ਪਾਉਂਦੇ। ਕਈਆਂ ਨਾਲ ਇਨਸਾਨ ਇੰਨੀ ਜ਼ਿਆਦਾ ਮਾੜੀ ਕਰ ਜਾਂਦੇ ਨੇ। ਸੋ ਇਹ ਚੀਜ਼ਾਂ ਨੂੰ ਪਛਾਣਨ ਦੀ ਬਹੁਤ ਹੀ ਜ਼ਿਆਦਾ ਲੋੜ ਹੈ। ਉਹ ਦੋਨੋਂ ਕੈਟਾਗਰੀ ਵਾਲੇ ਜਿਹੜੇ ਇਨਸਾਨ ਹਨ, ਉਹਨਾਂ ਦੋਨਾਂ ਵਿੱਚ ਜਿਹੜੀ ਡਿਫਰੈਂਸ ਦੋਨਾਂ ਦੇ ਵਿੱਚ ਜਿਹੜਾ ਲੱਭਣਾ ਹੈ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹਦੇ ਲਈ ਸਾਨੂੰ ਬਹੁਤ ਹੀ ਸੁਚੇਤ ਹੋ ਕੇ ਰਹਿਣਾ ਪੈਣਾ। ਸਾਨੂੰ ਉਹਨਾਂ ਦੇ ਸੁਭਾਅ ਨੂੰ ਪੜ੍ਹਨਾ ਆਉਣਾ ਚਾਹੀਦਾ, ਕਿਸੇ ਦੀ ਸਾਈਕੀ ਨੂੰ ਪੜ੍ਹਨਾ ਆਉਣਾ ਚਾਹੀਦਾ ਕਿ ਉਹ ਕਿੱਥੋਂ ਬੋਲਦਾ ਵਾ। ਉਹਦੀਆਂ ਛੋਟੀਆਂ ਛੋਟੀਆਂ ਗੱਲਾਂ ਤੋਂ ਉਹਨਾਂ 'ਤੇ ਯਕੀਨ ਕਰਨਾ ਪੈਣਾ ਤੁਹਾਨੂੰ ਕਿ ਹਾਂ, ਇਹ ਚੀਜ਼ 'ਤੇ ਖਰਾ ਉਤਰਦਾ ਪਿਆ ਵਾ, ਜੋ ਤੂੰ ਇਹ ਤੋਂ ਐਕਸਪੈਕਟ ਕਰ ਰਿਹਾ, ਕਿ ਉਹ ਤੁਹਾਡੀਆਂ ਗੱਲਾਂ 'ਤੇ ਖਰਾ ਉਤਰ ਰਿਹਾ। ਸੋ ਹਰ ਇੱਕ ਮੂਮੈਂਟ 'ਤੇ ਉਹਨੂੰ ਤੁਸੀਂ ਜੱਜ ਕਰਨਾ ਆ, ਤਾਂ ਹੀ ਤੁਸੀਂ ਉਹ ਜਿਹੜੇ ਦੋ ਨੰਬਰ ਵਾਲੀ ਕੈਟਾਗਰੀ ਵਾਲੇ ਬੰਦੇ ਆ, ਉਹਨਾਂ ਤੋਂ ਬਚ ਸਕਦੇ ਜੇ। ਨਹੀਂ ਤਾਂ ਜ਼ਮਾਨਾ ਇੰਨਾ ਜ਼ਿਆਦਾ ਖਰਾਬ ਆ ਵੀ ਇੱਕ ਇਨਸਾਨ ਤੁਹਾਨੂੰ ਕਿਹੜੇ ਵੇਲੇ ਲੁੱਟ ਕੇ ਲੈ ਗਿਆ, ਤੁਹਾਨੂੰ ਧੋਖਾ ਕਰ ਗਿਆ, ਤੁਹਾਨੂੰ ਪਤਾ ਹੀ ਨਹੀਂ ਲੱਗਣਾ, ਜੋ ਅੱਜ ਦਾ ਸਮਾਂ ਚੱਲ ਰਿਹਾ। ਸੋ ਇਸ ਕਰਕੇ ਇਹਨਾਂ ਦੋਨਾਂ ਕੈਟਾਗਰੀ ਵਾਲੇ ਇਨਸਾਨ ਨੂੰ ਪਛਾਣਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।